ਅੱਜ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ ਚੈਰੀਟੇਬਲ ਟਰਸਟ ਰਜਿਸਟਰਡ ਵੱਲੋਂ ਜੋ ਇੱਕ ਜੁਝਾ ਸਾਹਿਬਜ਼ਾਦਾ ਜੁਝਾਰ ਸਿੰਘ ਅਕੈਡਮੀ, ਜੋ ਕਿ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ ਦੇ ਬਚਨਾਂ ਦੇ ਅਨੁਸਾਰ ਜੋ ਆਧੁਨਿਕ ਸਿੱਖਿਆ ਦੇ ਲਈ ਜੋ ਇੱਕ ਅਕੈਡਮੀ ਮਹਾਰਾਜ ਨੇ ਬਚਨ ਕੀਤੇ ਸੀ, ਉਸ ਦੇ ਮੁਤਾਬਕ ਜੋ ਸੰਤ ਬਾਬਾ ਅਮਰ ਸਿੰਘ ਜੀ ਨੇ ਜੋ ਇਹ ਅਕੈਡਮੀ ਚਲਾਈ ਸੀ, ਉਸ ਦਾ ਉਦਘਾਟਨ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ ਚੈਰੀਟੇਬਲ ਟਰਸਟ ਰਜਿਸਟਰਡ ਵੱਲੋਂ ਅੱਜ ਉਹਨਾਂ ਦੇ ਮੈਂਬਰਾਂ ਵੱਲੋਂ ਕੀਤਾ ਗਿਆ ਹੈ। ਤੇ ਇਸ ਮੌਕੇ ਜਿੱਥੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ, ਉੱਥੇ ਬੱਚਿਆਂ ਵੱਲੋਂ ਬਹੁਤ ਹੀ ਰਸ ਭਿੰਨਾ ਕੀਰਤਨ ਵੀ ਕੀਤਾ ਗਿਆ ਤੇ ਬ- ਬੱਚਿਆਂ ਵੱਲੋਂ ਬਹੁਤ ਸੁੰਦਰ ਗੁਰਬਾਣੀ ਦੀਆਂ ਕ- ਜੋ ਕਵਿਤਾਵਾਂ ਵੀ ਸੁਣਾਈਆਂ ਗਈਆਂ। ਤੇ ਇਸ ਮੌਕੇ ਜੋ ਪੰਜਾਂ ਪਿਆਰਿਆਂ ਵੱਲੋਂ ਜੋ ਟੱਕ ਲਾ ਕੇ ਜੋ ਸਾਹਿਬਜ਼ਾਦਾ ਜੁਝਾਰ ਸਿੰਘ ਅਕੈਡਮੀ, ਜੋ ਕਿ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਲਈ ਅ, ਅੱਜ ਇਮਾਰਤ ਬਣਾਉਣ ਦੇ ਲਈ ਅ, ਸ਼- ਸ਼ੁਰੂਆਤ ਹੋ ਚੁੱਕੀ ਹੈ। ਤੇ ਇਸ ਮੌਕੇ ਇਲਾਕੇ ਦੀਆਂ ਸੰਗਤਾਂ ਬਹੁਤ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਸਨ ਤੇ ਸਾਰਿਆਂ ਵੱਲੋਂ ਜੋ ਇਸ ਮੌਕੇ ਜੋ ਟਰਸਟ ਦੇ ਮੈਂਬਰਾਂ ਸੀਗੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹ ਦੱਸਦੇ ਨੇ ਕਿ ਇਸ ਇਸ ਦੇ ਵਿੱਚ ਕੀ ਕੀ ਪੜ੍ਹਾਈ ਬੱਚਿਆਂ ਨੂੰ ਕਰਾਈ ਜਾਏਗੀ ਤੇ ਕਿਹੜੀ ਤੋਂ ਕਿਹੜੀ ਕਲਾਸ ਤੱਕ ਇਹ ਟਰਸਟ ਹੈ, ਤੇ ਤਿੰਨ ਮਹੀਨੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਇਹ ਅਕੈਡਮੀ ਸ਼ੁਰੂ ਹੋ ਜਾਵੇਗੀ।
ਇਹ ਨੀਂਹ ਪੱਥਰ ਰੱਖਿਆ ਗਿਆ ਅਕੈਡਮੀ ਦਾ ਜੀ, ਅ, ਜਾਣਕਾਰੀ ਦਿਓਗੇ ਜੀ ਇਸ ਬਾਰੇ?
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇਹ ਅਕੈਡਮੀ ਦਾ ਨੀਂਹ ਪੱਥਰ ਰੱਖਿਆ ਗਿਆ ਏ, ਬਾਬਾ ਜੁਝਾਰ ਸਿੰਘ ਜੀ ਅਕੈਡਮੀ, ਜੋ ਸਾਡੇ ਵੱਡੇ ਮਹਾਂਪੁਰਖ ਮਹਾਰਾਜ ਦੀ ਦਰਗਾਹ ਚੋਂ ਬਰਸੋਂ ਆਏ ਹੋਏ ਧੰਨ ਧੰਨ ਬਾਬਾ ਕਰਤਾਰ ਸਿੰਘ ਜੀ ਭੈਰੋਮਾਜਰਾ ਵਾਲੇ ਬਾਬਾ ਜੀ, ਉਹਨਾਂ ਦੇ ਬਚਨਾਂ ਅਨੁਸਾਰ ਇਹ ਅਕੈਡਮੀ ਸ਼ੁਰੂ ਹੋਈ ਆ ਪਿੰਡ ਭੈਰੋਮਾਜਰਾ ਸਾਹਿਬ ਦੇ ਵਿੱਚ, ਜੋ ਕਿ ਇਸ ਇਲਾਕੇ ਨੂੰ ਇੱਕ ਬਹੁਤ ਵੱਡੀ ਗੋਡ ਗਿਫਟ ਇਹ ਦਿੱਤੀ ਜਾ ਰਹੀ ਆ, ਜੋ ਕਿ ਇਹ ਸਮੁੱਚਾ ਟਰਸਟ ਮੈਂਬਰ ਸਤਿਕਾਰਯੋਗ ਡੀਆਈਜੀ ਸਾਹਿਬ ਰਿਟਾਇਰ ਪਰਮਜੀਤ ਸਿੰਘ ਗਿੱਲ, ਜਿਨ੍ਹਾਂ ਦੀ ਵੱਡੀ ਉੱਚੀ ਲੰਮੀ ਸੋਚ ਆ, ਜੋ ਅੱਜ ਇਹ ਅਕੈਡਮੀ ਸ਼ੁਰੂ ਹੋ ਹੋਣ ਜਾ ਰਹੀ ਆ, ਸਾਰੀ ਸੰਗਤ ਦੇ ਸਹਿਯੋਗ ਨਾਲ, ਮਹਾਂਪੁਰਖਾਂ ਦੀ ਕਿਰਪਾ ਦੇ ਨਾਲ। ਬਾਬਾ ਅਮਰ ਸਿੰਘ ਜੀ ਵੀ ਵੱਡੇ ਬਚਨ ਕਰਕੇ ਗਏ ਸੀ ਕਿ ਇੱਥੇ ਭਾਈ ਵੱਡਾ ਹਸਪੀਟਲ ਤੇ ਵੱਡਾ ਸਕੂਲ ਤੇ ਵੱਡਾ ਗੁਰਦੁਆਰਾ ਸਾਹਿਬ ਤੁਸੀਂ ਆਰੰਭ ਕਰੋ। ਸੋ ਉਹ ਕਰਕੇ ਗਏ ਸੀ, ਬਾਬਾ ਜੀ ਆਪ ਆਪਣੇ ਕਰ ਕਮਲਾਂ ਦੇ ਨਾਲ ਕਰਕੇ ਗਏ ਸੀ।
ਆਰੰਭ ਕਰ ਕੇ ਗਏ।
ਸੋ ਬਹੁਤ ਵਧਾਈ ਦੇ ਪਾਤਰ ਹੋ ਇਲਾਕਾ ਨਿਵਾਸੀ ਤੇ ਸਾਡੀਆਂ ਸਾਰੀਆਂ ਸੰਗਤਾਂ, ਕਿਉਂਕਿ ਅੱਜ ਜੋ ਸਾਨੂੰ ਵੱਡੀ ਲੋੜ ਹੈ ਐਜੂਕੇਸ਼ਨ ਦੀ ਤੇ ਮੈਡੀਸਿਨ ਦੀ, ਇਹ ਸਭ ਤੋਂ ਵੱਡੀ ਲੋੜ ਅੱਜ ਸਾਨੂੰ ਐਜੂਕੇਸ਼ਨ ਦੀ। ਅਸੀਂ ਬਹੁਤ ਖੁਸ਼ ਹੋ ਰਿਹਾ ਸਾਡਾ ਮਨ ਜਦੋਂ ਸਾਡੇ ਇਸ ਅਕੈਡਮੀ ਦੇ ਬੱਚੇ ਸਿਰਾਂ ਦੇ ਉੱਤੇ ਦਸਤਾਰਾਂ ਸਜਾ ਕੇ ਉਹ ਸਾਹਮਣੇ ਮਾਈਕ ਤੇ ਆ ਕੇ ਉਹਨਾਂ ਨੇ ਸ਼ਬਦ ਬੋਲੇ। ਮੈਂ ਸਾਰੀਆਂ ਸੰਗਤਾਂ ਨੂੰ ਅੱਜ ਦੇ ਸੁਹਾਗੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਏ। ਅਸੀਂ ਪੂਰਨ ਆਪਣੇ ਵੱਲੋਂ ਵੀ ਪੂਰਨ ਭਰੋਸਾ ਦਿੰਦੇ ਆ ਕਿ ਅਸੀਂ ਹਰ ਤੁਹਾਡੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਟਰਸਟ ਦੇ ਨਾਲ ਚੱਲਾਂਗੇ, ਤਾਂ ਕਿ ਅਸੀਂ ਆਪਣੇ ਬਾਬਾ ਕਰਤਾਰ ਸਿੰਘ ਜੀ ਦਾ ਨਾਂ ਵਰਲਡ ਲੈਵਲ ਦੇ ਉੱਚੇ ਲੈਵਲ ਤੇ ਲੈ ਕੇ ਜਾਈਏ। ਬਾਕੀ ਗੱਲਾਂ ਸਾਰੀਆਂ ਪੂਰੀਆਂ ਸੀਗੀਆਂ, ਇਹ ਘਾਟ ਸੀਗੀ ਐਜੂਕੇਸ਼ਨ ਤੇ ਮੈਡੀਸਿਨ ਦੀ, ਉਹ ਵੀ ਟਰਸਟ ਵੱਲੋਂ, ਬਾਬਾ ਜੀ ਦੇ ਪਿਆਰਿਆਂ ਵੱਲੋਂ ਆਰੰਭ ਕੀਤੀ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਅ, ਗਿੱਲ ਗਿੱਲ ਸਾਹਿਬ, ਕੀ ਕਹੋਗੇ ਅੱਜ ਜੋ ਇਸ ਅ, ਅਕੈਡਮੀ ਦੇ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ, ਸੰਤ ਮਹਾਂਪੁਰਸ਼ਾਂ ਦੇ ਵਚਨ ਜਿਹੜੇ ਪੂਰੇ ਹੋਏ ਆ, ਸੋ ਨੀਂਹ ਪੱਥਰ ਰੱਖੇ ਗਏ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਸਤਿਗੁਰੂ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਅ, ਜਿਨ੍ਹਾਂ ਦੇ ਬਚਨ ਹੋਏ ਸੀ ਇਲਾਕੇ ਦੇ ਬੱਚਿਆਂ ਦੀ ਸੇਵਾ ਕਰਨ ਵਾਸਤੇ ਔਰ ਗੁ- ਗੁਰੂ ਮਹਾਰਾਜ ਨਾਲ ਜੋੜਨ ਵਾਸਤੇ, ਤੇ ਉਸ ਉਹਨਾਂ ਬਚਨਾਂ ਅਨੁਸਾਰ ਕਿ ਇਹ ਇੱਥੇ ਅਕੈਡਮੀ ਆਰੰਭ ਹੋਏਗੀ, ਇਲਾਕੇ ਦੇ ਬੱਚਿਆਂ ਦੀ ਅਕੈਡਮੀ ਰਾਹੀਂ ਸੇਵਾ ਕਰਨੀ ਤੇ ਔਰ ਮਹਾਰਾਜ ਨਾਲ ਜੋੜਨਾ ਬੱਚਿਆਂ ਨੂੰ। ਸੋ ਉਹ ਵਿੱਦਿਆ ਦੇ ਨਾਲ ਨਾਲ ਮਹਾਰਾਜ ਨਾਲ ਜੋੜਨ ਦੇ ਉਪਰਾਲੇ ਵੀ ਹੁਣੇ ਸ਼ੁਰੂ ਕਰ ਦਿੱਤੇ ਗਏ ਆ। ਇਸ ਤੋਂ ਬੱਤੀ ਸਾਲ ਪਹਿਲਾਂ ਅਸੀਂ ਮਹਾਰਾਜ ਨੂੰ ਬੇਨਤੀ ਕਰਕੇ ਜਦੋਂ ਸੰਗਰੂਰ ਵਿੱਚ ਧੂਰੀ ਵਿਖੇ ਮਹਾਰਾਜ ਦੇ ਚਰਨ ਪਵਾ ਕੇ ਤੇ ਉੱਥੇ ਅ, ਅ, ਲੈ ਕੇ ਗਏ ਸੀ, ਮਹਾਰਾਜ ਨੇ ਫਿਰ ਉੱਥੇ ਵਰ ਦਿੱਤੇ ਸੀਗੇ। ਉਹ ਵਰ ਅੱਜ ਵੀ ਅ, ਉਸ ਇਲਾਕੇ ਨੂੰ ਤਾਰ ਰਹੇ ਆ ਤੇ ਅੱਠ ਹਜ਼ਾਰ ਬੱਚਾ ਉਸ ਅਕੈਡਮੀ ਵਿੱਚ ਪੜ੍ਹ ਕੇ ਆਪਣਾ ਉਹ ਭਵਿੱਖ ਨੂੰ ਉਜਲਾ ਕਰ ਰਿਹਾ ਅ, ਸੰਗਰੂਰ ਡਿਸਟ੍ਰਿਕਟ ਦੇ ਵਿੱਚ। ਉਹ ਹੀ ਬਚਨਾਂ ਜ- ਇੱਥੇ ਵੱਖਰੇ ਬਚਨ ਕੀਤੇ ਸੀ ਮਹਾਰਾਜ ਨੇ ਜਿਹੜੇ, ਉਹਦੇ ਬਚਨਾਂ ਨੂੰ ਤੇ ਅਨੁਸਾਰ ਇਹ ਅ, ਸੰਤ ਬਾਬਾ ਅਮਰ ਸਿੰਘ ਜੀ ਮਹਾਰਾਜ ਨੇ ਅ, ਦੋ ਕਾਰਜ ਆਰੰਭ ਕਰਾਏ ਆਪਣੇ ਹੱਥਾਂ ਨਾਲ। ਇੱਕ ਤੇ ਹਸਪਤਾਲ ਦੀ, ਗਿਆਨੀ ਬਾਬਾ ਸਰਦੂਲ ਸਿੰਘ ਜੀ ਉੱਥੇ ਆਪਣੀ ਆਪਣੀ ਜੱਦੀ ਜ਼ਮੀਨ ਦੇ ਕੇ ਗਏ ਸੀ ਪਲਾਟ, ਉਹਦੇ ਵਿੱਚ ਬਾਬਾ ਜੀ ਨੇ ਅ, ਹਸਪਤਾਲ ਸ਼ੁਰੂ ਕਰਵਾਇਆ ਸੰਤ ਬਾਬਾ ਅਮਰ ਸਿੰਘ ਮਹਾਰਾਜ ਜੀ ਨੇ, ਔਰ ਇੱਥੇ ਅਕੈਡਮੀ ਜਿਹੜੀ ਆ ਉਹਦਾ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੇ ਅ, ਚਰਨਾਂ ਦਾ ਓਟ ਆਸਰਾ ਲੈਂਦੇ ਹੋਏ ਇਹ ਬੱਚਿਆਂ ਦੇ ਭਵਿੱਖ ਵਾਸਤੇ ਇੱਥੇ ਅਕੈਡਮੀ ਆਰੰਭ ਕਰਵਾ ਦਿੱਤੀ ਸੀ, ਜਿਹਦੇ ਵਿੱਚ ਤਿੰਨ ਸੌ ਤੋਂ ਬੱਚੇ ਵੱਧ ਬੱਚੇ ਪੜ੍ਹ ਰਹੇ ਆ। ਪਰ ਕਿਉਂਕਿ ਉਹ ਅ, ਆਪਣਾ ਆਰਜੀ ਤੌਰ ਤੇ ਅ, ਗੁਰਦੁਆਰਾ ਸਾਹਿਬ ਦੇ ਅੰਦਰ ਉਹ- ਉਹਦਾ ਪ੍ਰਬੰਧ ਕੀਤਾ ਗਿਆ ਸੀ ਮਹਾਰਾਜ ਦੇ ਹੁਣ ਆਗਿਆ ਅਨੁਸਾਰ, ਅ, ਅ, ਤੇ ਉਹ ਉਹਦੀ ਹੁਣ ਬਿਲਡਿੰਗ ਦੀ ਅ, ਜਿਹੜੀ ਆ ਉਸਾਰੀ ਕਰਨ ਲਈ ਇਹ ਉਪਰਾਲਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਰਪ੍ਰਸਤੀ 'ਚ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਆਰੰਭ ਕੀਤਾ ਗਿਆ।
ਗਿੱਲ ਸਾਹਿਬ, ਇਹ ਕਿਹੜੀ ਕਿਹੜੀ ਕਲਾਸ?
ਤੇ ਆਪਣੇ ਸਾਰੇ ਇਹ ਅ, ਪਹਿਲਾਂ ਪੰਜਵੀਂ ਤੱਕ ਬਾਬਾ ਜੀ ਸ਼ੁਰੂ ਕਰਾ ਕੇ ਗਏ ਸੀ ਸੰਤ ਬਾਬਾ ਅਮਰ ਸਿੰਘ ਜੀ, ਹੁਣ ਛੇਵੀਂ ਐਡ ਕਰ ਦਿੱਤੀ ਗਈ। ਹਰ ਸਾਲ ਇੱਕ ਕਲਾਸ ਐਡ ਹੋਇਆ ਕਰੇਗੀ। ਔਰ ਇਹਦੇ 'ਚ ਮਨੋਰਥ ਸਿਰਫ ਇਹ ਹੋਇਆ ਵੀ ਮਹਾਰਾਜ ਦੀ ਮਿਹਰ ਲੈਣ ਲਈ ਆਪਾਂ ਅਰਦਾਸ ਕਰਕੇ ਮਹਾਰਾਜ ਦੀਆਂ ਮਿਹਰਾਂ ਹਾਸਲ ਕਰਕੇ ਵੀ ਸਾਡੇ ਬੱਚੇ ਜਿਹੜੇ ਇਲਾਕੇ ਦੇ ਬੱਚੇ ਆ ਉਹ ਕਿਤੇ ਦੇਸ਼ ਤੋਂ ਸੰਸਾਰ ਪ੍ਰਤੀ ਪ੍ਰਸਿੱਧੀਆਂ ਹਾਸਲ ਕਰਨ ਆਪਣੀਆਂ ਗੁਰੂ ਮਹਾਰਾਜ ਦਾ ਆਸਰਾ ਲੈ ਕੇ। ਜਿੰਨਾ ਚਿਰ ਗੁਰਬਾਣੀ ਨਾਲ ਨਾ ਜੁ- ਜੁੜਿਆ ਜਾਵੇ ਤੇ ਓਨਾ ਚਿਰ ਇਹ ਮਿਹਰਾਂ ਨਹੀਂ ਮਿਲਣੀਆਂ, ਤੇ ਇਸ ਕਰਕੇ ਗੁਰਬਾਣੀ ਨਾਲ ਜੋੜਨ ਦਾ ਉਪਰਾਲਾ ਨਾਲ ਹੀ ਸ਼ੁਰੂ ਕਰ ਦਿੱਤਾ ਗਿਆ। ਬ- ਬੱਚੇ ਗੁਰਬਾਣੀ ਪੜ੍ਹ ਰਹੇ ਨੇ, ਜਪਜੀ ਸਾਹਿਬ ਪੜ੍ਹ ਰਹੇ ਆ ਔਰ ਸਾਰੀਆਂ ਸਾਖੀਆਂ ਆਪਣੀ ਮਰਿਆਦਾ ਅਨੁਸਾਰ ਸਾਰੀ ਪੜ੍ਹਾਈ ਕੀਤੀ ਜਾ ਰਹੀ ਆ। ਇਹ ਕੋਈ ਅ, ਕੋਈ ਕਿਸੇ ਜਿਸ ਤਰ੍ਹਾਂ ਅੱਜ ਆਮ ਤੌਰ ਤੇ ਬਿਜ਼ਨਸ ਅਦਾਰੇ ਬਣੇ ਹੋਏ ਆ, ਅੱਜ ਕੱਲ੍ਹ ਬਹੁਤ ਬਿਜ਼ਨਸ ਬੜੇ ਬੜੇ ਵੱਡੀਆਂ ਕੰਪਨੀਆਂ ਆ ਗਈਆਂ, ਇਹ ਇੱਕ ਕੇਵਲ ਸੇਵਾ ਵਾਸਤੇ ਆ। ਇੱਥੇ ਮਹਾਰਾਜ ਨੇ ਅ, ਗੋਲਕ ਦਾ ਵੀ ਅ, ਆਗਿਆ ਦਿੱਤੀ ਸੀ ਵੀ ਇਹ ਗੋਲਕ ਵਿੱਚ ਸੇਵਾ ਜਿਹੜੀ ਆ ਜਿੰਨੀ ਵੀ ਹੋਏਗੀ, ਅ, ਉਹਦੇ ਵਿੱਚ ਮੈਂਬਰ ਪਾਓ, ਕਮੇਟੀ ਵਿੱਚ ਮੈਂਬਰ ਪਾ ਲਓ ਤੇ ਫਿਰ ਅ, ਉਹ ਮੈਂਬਰਾਂ ਤੋਂ ਚੰਦਾ ਲਿਆ ਜਾਵੇ।
ਉਹ ਅਸੀਂ ਮੈਂਬਰ ਪਾ ਕੇ ਸਾਡੇ ਕੋਲ ਸੌ ਦੇ ਕਰੀਬ ਮੈਂਬਰ ਹੋ ਚੁੱਕੇ ਆ, ਜਿਨ੍ਹਾਂ ਤੋਂ ਇੱਕੀ ਸੌ ਰੁਪਇਆ ਚੰਦਾ ਲਿਆ ਜਾਂਦਾ, ਫਿਰ ਉਹ ਗੋਲਕ 'ਚ ਪਾ ਕੇ ਫਿਰ ਅੱਗੇ ਗਾਂਹ ਖਰਚਾ ਕੀਤਾ ਜਾਂਦਾ। ਤੇ ਉਹ ਆਂਹਦੇ ਸੀ ਇਹ ਗੋਲਕ ਦ- ਅ, ਸੁਨਹਿਰੀ ਧਨ ਬਣੇਗਾ ਔਰ ਇਹ ਗੋਲਕ ਦਸ਼ਮੇਸ਼ ਪਿਤਾ ਦੀ ਹੋਵੇਗੀ, ਤੇ ਉਸ ਨੂੰ ਫਿਰ ਭਾਗ ਲਾ ਕੇ ਇਲਾਕੇ ਦੇ ਬੱਚਿਆਂ ਦੀ ਸਾਰ ਆਪਾਂ ਅ, ਮਹਾਰਾਜ ਦੀ ਕਿਰਪਾ ਨਾਲ ਔਰ ਸਾਰੇ ਮਾਂ ਪ- ਮਾਤਾ ਪਿਤਾ ਦੇ ਸਹਿਯੋਗ ਨਾਲ, ਇਲਾਕੇ ਦੇ ਸਾਰੇ ਅ, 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 ਸਾਰੇ ਇਲਾਕਾ ਨਿਵਾਸੀਆਂ ਦੀ ਸਹਿਯੋਗ ਨਾਲ ਫਿਰ ਇਹ ਇਸ ਬੂਟੇ ਨੂੰ ਪ੍ਰਫੁੱਲਤ ਮਹਾਰਾਜ ਕਰਨ, ਇਹੋ ਅਰਦਾਸ ਆਪਾਂ ਕਰਨੀ ਹੈ ਸਾਰਿਆਂ ਨੇ।
ਕੀ ਲੱਗਦਾ ਕਦੋਂ ਤੱਕ ਜਿਹੜੀ ਇੱਥੇ ਬੱਚੇ ਪੜਨ ਬੈਠ ਬੈਠ ਜਾਣਗੇ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ,
ਕਦੋਂ ਤੱਕ ਬੱਚੇ ਮਤਲਬ ਇੱਥੇ ਪੜ੍ਹਨਾ ਸ਼ੁਰੂ ਕਰ ਦੇਣਗੇ? ਕੀ ਲੱਗਦਾ?
ਇਸ ਬਿਲਡਿੰਗ ਵਿੱਚ?
ਜੀ ਜੀ।
ਮ- ਬੱਚੇ ਤੇ ਪੜ੍ਹਾਈ ਕਰ ਰਹੇ ਨੇ, ਅੰਦਰ ਸਾਡਾ ਬੰਦੋਬਸਤ ਹੈਗਾ ਇਹਦੇ ਵਿੱਚ।
ਹਾਂਜੀ, ਇਸ ਬਿਲਡਿੰਗ
ਮ- ਤਿੰਨ ਕੁ ਮਹੀਨੇ ਤੱਕ ਇਹ ਅ, ਆਪਣਾ ਅ, ਚਾਲੂ ਹੋ ਜਾਏਗਾ।
ਲੱਗਦਾ ਵੀ ਤਿੰਨ ਮਹੀਨੇ
ਤਿੰਨ ਕੁ ਮਹੀਨੇ ਤੱਕ, ਹਾਂਜੀ ਹਾਂਜੀ। ਉਹ
ਬੋਲੇ ਸੋ ਨਿਹਾਲ।
ਅੱਜ ਨੀਂਹ ਪੱਥਰ ਰੱਖੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਧ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਸਾਡਾ ਇਹ ਇਲਾਕਾ ਪਹਿਲਾਂ ਬਹੁਤ ਪਛੜਿਆ ਹੋਇਆ ਸੀ। ਸੰਤ ਬਾਬਾ ਕਰਤਾਰ ਸਿੰਘ ਜੀ ਦੇ ਇੱਥੇ ਚਰਨ ਪੈਣ ਨਾਲ ਇਲਾਕਾ ਬਹੁਤ ਬੁਲੰਦੀਆਂ ਤੇ ਛੂਹ ਰਿਹਾ ਹੁਣ। ਇਸ ਕਰਕੇ ਉਹਨਾਂ ਨੇ ਬਚਨ ਕੀਤਾ ਸੀ ਕਿ ਇੱਕ ਹਸਪਤਾਲ ਤੇ ਇੱਕ ਅਕੈਡਮੀ ਬਹੁਤ ਜ਼ਰੂਰੀ ਹੋਣੀ ਚਾਹੀਦੀ ਆ, ਜਿਹੜੀ ਕਿ ਅਸੀਂ ਛੋਟੀਆਂ ਕਲਾਸਾਂ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੀਆਂ ਨੇ ਤੇ ਵੱਡੀਆਂ ਕਲਾਸਾਂ ਵਾਸਤੇ ਅਸੀਂ ਬਿਲਡਿੰਗ ਦੀ ਉਸਾਰੀ ਅੱਜ ਆਰੰਭ ਕਰਤੀ। ਤਿੰਨ ਮਹੀਨੇ ਦੇ ਵਿੱਚ ਵਿੱਚ ਇਹਨੂੰ ਪੂਰੀ ਕਰ ਦੇਵਾਂਗੇ। ਇਸ ਤੋਂ ਇਲਾਵਾ ਸੰਤ ਬਾਬਾ ਕਰਤਾਰ ਸਿੰਘ ਜੀ ਦੀ ਯਾਦ ਵਿੱਚ ਅਸੀਂ ਯਾਦਗਾਰ ਵੀ ਬਣਾ ਰਹੇ ਹਾਂ, ਉਹਦਾ ਵੀ ਛੇਤੀ ਹੀ ਉਦਘਾਟਨ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਫਤਿਹ।